ਸੰਗਤ ਵਿੱਚ ਰੱਬ ਵਸਦਾ ਹੈ। ਆਪਾਂ ਰੱਬ ਦੀ ਰੂਪ ਦੇ ਅੰਦਰ ਸੰਗਤ ਵਿੱਚ ਬੈਠਦੇ ਆ। ਮੈਂ ਪਹਿਲਾਂ ਗੱਲ ਕੀਤੀ ਸੀ ਵੀ ਸੰਗਤ ਦਾ ਦਰਜਾ ਬਹੁਤ ਵੱਡਾ ਹੁੰਦਾ ਜੀ, ਸੰਗਤ ਦਾ ਦਰਜਾ ਬਹੁਤ ਵੱਡਾ ਹੁੰਦਾ ਹੈ। ਅਸੀਂ ਸੰਗਤ ਦੇ ਦਰਜੇ ਨੂੰ ਬੜੇ ਨੀਵੇਂ ਪੱਧਰ ਤੱਕ ਲੈ ਕੇ ਜਾ ਰਹੇ ਹਾਂ, ਬੜੀ ਕੋਸ਼ਿਸ਼ ਕਰ ਰਹੇ ਹਾਂ। ਅਸੀਂ ਵੱਡੀਆਂ ਵੱਡੀਆਂ ਸਾਜ਼ਿਸ਼ਾਂ ਰਚੀਆਂ ਜਾਂਦੀਆਂ ਨੇ ਸੰਗਤ ਤੇ ਪੰਗਤ ਨੂੰ ਖਤਮ ਕਰਨ ਦੀਆਂ। ਚੇਤਾ ਰੱਖਿਆ ਜੇ, ਸਤਾਰਾਂ ਸੌ ਸੈਂਤੀ ਤੋਂ ਲੈ ਕੇ ਸਤਾਰਾਂ ਸੌ ਸਤਵੰਜਾ ਤੱਕ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪ੍ਰਕਾਸ਼ ਨਹੀਂ ਸੀ ਹੋਇਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਨਹੀਂ ਸੀ ਹੋਇਆ। ਉਹ ਸਿੱਖ ਤਾਂ ਉਦੋਂ ਖਤਮ ਨਾ ਹੋਏ, ਅੱਜ ਤੇ ਜੜ੍ਹਾਂ ਵਿੱਚ ਆਰਾ ਚੱਲਦਾ, ਕੇਸਾਂ ਉੱਤੇ ਥੋੜੀ ਚੱਲਦਾ। ਅੱਜ ਤੇ ਗੁਰੂ ਤੋਂ ਟੁੱਟ ਰਹੇ ਅਸੀਂ, ਅੱਜ ਜੜ੍ਹਾਂ ਵਿੱਚ ਆਰਾ ਚੱਲਦਾ ਜੀ। ਨਾ ਕੋਈ ਸਪੀਕਰ ਦੀ ਆਵਾਜ਼ ਸੁਣ ਕੇ ਰਾਜੀ ਆ, ਨਾ ਕੋਈ ਕਰਕੇ ਰਾਜੀ ਆ। ਆ ਪਿੱਛੇ ਦੀਵਾਲੀ ਲੰਘੀ ਆ ਨਾ, ਅਸੀਂ ਭਿਖਾਰੀ ਨਹੀਂ ਹੈਗੇ, ਅਸੀਂ ਮੰਗਤੇ ਨਹੀਂ ਹੈਗੇ। ਮੈਂ ਇਹ ਵੀ ਗੱਲ ਤੁਹਾਨੂੰ ਦੱਸ ਦਵਾਂ, ਅਸੀਂ ਉਹ ਆ ਜਿਹੜੇ ਢਾਲਾਂ ਭਰ ਕੇ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਤੁਰਦੇ ਰਹੇ। ਅਸੀਂ ਉਹ ਆ ਜਿਨ੍ਹਾਂ ਦੇ ਕਵੀ ਦਰਬਾਰ ਦੇ ਅੰਦਰ ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਹਾਥੀਆਂ ਦੇ ਉੱਤੇ ਮਾਇਆ ਧਰ ਕੇ ਤੋਲਦੇ ਰਹੇ। ਪਰ ਮਾਫ ਕਰਿਓ, ਅੱਜ ਕੱਲ ਦੀ ਸੱਚਾਈ ਜੇ ਦੀਵਾਲੀ ਲੰਘ ਕੇ ਗਈ ਆ, ਇੱਕ ਟੁੱਟੇ ਜਿਹੇ ਚਪੜਾਸੀ ਨੂੰ ਵੀ ਗਿਫਟ ਦਿੱਤੇ ਆ। ਇੱਕ ਭੈੜੇ ਜਿਹਾ ਜਿਹੜਾ ਬੰਦਾ ਕੰਮ ਕਰਦਾ ਹੋਵੇ ਨਾ ਸੰਸਾਰ ਦੇ ਉੱਤੇ, ਨੌਕਰੀ ਕੋਈ ਵੀ ਹੋਵੇ, ਸਾਰੇ ਸਤਿਕਾਰਯੋਗ ਹੈ। ਮੈਂ ਉਂਝ ਗੱਲ ਕਰਦਾ ਉਹਦੇ ਦੀ, ਉਹਨਾਂ ਨੂੰ ਵੀ ਗਿਫਟ ਮਿਲਿਆ। ਗ੍ਰੰਥੀ ਸਿੰਘ ਦੱਸਿਓ ਮਾੜਾ ਜਿਹਾ, ਕਮੇਟੀਆਂ ਵਾਲਿਆਂ ਨੇ ਕਿੰਨੇ ਕੁ ਗਿਫਟ ਦਿੱਤੇ ਆ? ਅਸੀਂ ਮੰਗਤੇ ਨਹੀਂ ਅੱਗੇ, ਮੈਂ ਪਹਿਲਾਂ ਗੱਲ ਕਰਤੀ ਸੀ। ਰਾਜ ਭਾਗ ਚਾਹੁੰਦੇ ਅਸੀਂ, ਰਾਜ ਕਦੋਂ ਆਏਗਾ ਸਾਡਾ? ਸਾਡਾ ਰਾਜ ਭਾਗ ਉਦੋਂ ਆਵੇਗਾ ਜਦੋਂ, ਮਾਫ ਕਰਿਓ, ਮੈਂ ਗੁਰੂ ਕਾ ਢਾਡੀ ਆ, ਜ਼ੁਬਾਨ ਕੰਬਦੀ ਐਸੀਆਂ ਗੱਲਾਂ ਕਰਨ ਦਾ। ਡੀਜੇ ਤੇ ਭਾਵੇਂ ਰਾਤ ਦੇ ਬਾਰਾਂ ਵਜੇ ਲੱਗੇ ਹੋਣ ਤੇ ਉਹ ਵੀ ਨੱਚਦੇ ਹੁੰਦੇ ਆ ਇੱਕ ਦੂਜੇ ਦੀ ਬਾਂਹ ਫੜ ਕੇ। ਪਤਾ ਨਹੀਂ ਹੁੰਦਾ ਮਾਂ ਨੇ ਪੁੱਤ ਦੀ ਬਾਂਹ ਫੜੀ ਹੈ ਕਿ ਭਾਬੀ ਨੇ ਦਿਓਰ ਦੀ ਬਾਂਹ ਫੜੀ ਹੈ। ਅਸੀਂ ਉਦੋਂ ਨੱਚਦੇ ਹੁੰਦੇ ਆ, ਉਦੋਂ ਸਾਨੂੰ ਕੋਈ ਰੀਤੀ ਰਿਵਾਜ ਨਹੀਂ, ਸਾਡਾ ਕੋਈ ਪਿਆਰ ਨਹੀਂ ਸੀ। ਉਦੋਂ ਅਸੀਂ ਇਹ ਗੱਲਾਂ ਕਰਦੇ ਆ ਵੀ ਅਸੀਂ ਖੁਸ਼ੀਆਂ ਮਨਾ ਰਹੇ ਹਾਂ। ਮਨਾਓ ਜੀ, ਸਦਕੇ ਮਨਾਓ, ਪਰ ਰਿਸ਼ਤਿਆਂ ਦੀ ਤੇ ਲਾਜ ਰੱਖੋ ਘੱਟੋ ਘੱਟ ਸੰਸਾਰ ਦੇ ਉੱਤੇ। ਅੱਜ ਉਸੇ ਧੀ ਭੈਣ ਜੱਸਾ ਸਿੰਘ ਆਹਲੂਵਾਲੀਆ, ਜਿਹਨੂੰ ਬੰਦੀ ਛੋੜ ਕਿਹਾ ਜਾਂਦਾ ਹੈ, ਅੱਜ ਸਿੱਖੋ ਆਪਣੀ ਧੀ ਭੈਣ ਕਿਤੇ ਜਾਂਦੀ ਹੋਵੇ ਤੇ ਸਾਨੂੰ ਆਪ ਨੂੰ ਖਤਰਾ ਹੁੰਦਾ।
ਵਾਹਿਗੁਰੂ।
ਅਸੀਂ ਉਸ ਰਾਜ ਭਾਗ ਦੇ ਵਾਰਸ ਹਾਂ। ਬਾਬਾ ਬਘੇਲ ਸਿੰਘ ਦਿੱਲੀ ਦੀ ਧਰਤੀ ਤੇ ਜਿੱਤ ਕੇ ਆਏ ਨਾ ਦਿੱਲੀ ਜਦੋਂ, ਤੇ ਬਾਬਾ ਬਘੇਲ ਸਿੰਘ ਨੂੰ ਆਖਿਆ, ਕਹਿੰਦਾ ਦਿੱਲੀ ਦਾਨ ਕਰ ਰਹੇ ਹੋ? ਕਹਿੰਦੇ ਇਹ ਕੀ ਹੈ, ਜਦੋਂ ਮਰਜ਼ੀ ਜਿੱਤ ਲਾਂਗੇ। ਅੱਜ ਉਹੀ ਦਿੱਲੀ ਡਾਂਗਾਂ ਮਾਰਦੀ ਹੈ ਨਾ। ਚੇਤਾ ਰੱਖਿਆ ਜੇ, ਜਿੰਨਾ ਚਿਰ ਤੁਹਾਡੀ ਹੈਸੀਅਤ ਨਹੀਂ, ਉਨਾ ਚਿਰ ਤੁਹਾਡੀ ਉਹ ਰੁਤਬਾ ਨਹੀਂ ਪ੍ਰਕਾਰ ਦਾ ਬਣ ਸਕਦਾ। ਜਿੰਨਾ ਚਿਰ ਤੁਹਾਡੀ ਹੈਸੀਅਤ ਨਹੀਂ ਬਣ ਸਕਦੀ, ਓਨਾ ਚਿਰ ਰੁਤਬਾ ਨਹੀਂ ਕਾਮਯਾਬ ਹੋ ਸਕਦਾ। ਮਸੰਦਾਂ ਦੀ ਗੱਲ ਕਰਦੇ ਸਾਂ, ਮਸੰਦਾਂ ਕੋਲੋਂ ਗੁਰਦੁਆਰੇ ਮਹੰਤਾਂ ਕੋਲੋਂ ਖਾਲੀ ਕਰਾਏ। ਮਹੰਤ ਕੀ ਕਰਦੇ ਸਨ? ਸ਼ਰਾਬ ਪੀਂਦੇ ਸਨ। ਅੱਜ ਦੇ ਮਹੰਤ ਕੀ ਕਰਦੇ ਆ? ਉਦੋਂ ਮੀਟ ਖਾਂਦੇ ਸਨ, ਅੱਜ ਦੇ ਮਹੰਤ ਕੀ ਕਰਦੇ ਆ? ਉਦੋਂ ਕੁਰਹਿਤਾਂ ਕਰਦੇ ਸਨ, ਅੱਜ ਦੇ ਮਹੰਤ ਕੀ ਕਰਦੇ ਆ? ਉਹ ਵੇਸਵਾ ਰੱਖਦੇ ਸਨ, ਅੱਜ ਮਾਫ ਕਰਿਓ, ਅੱਜ ਦੇ ਮਹੰਤ ਕੀ ਕਰਦੇ ਆ?
ਵਾਹਿਗੁਰੂ।
ਮਨਾਂ ਵਿੱਚ ਸੋਚ ਕੇ ਵੇਖਿਆ ਜੇ, ਅਸੀਂ ਗੁਰੂ ਘਰ ਆਜ਼ਾਦ ਕਰਾਈ ਜਾਂ ਗੁਲਾਮ ਕਰਵਾਈ? ਇਹਦੇ ਵਿੱਚ ਇਹ ਨਹੀਂ ਹੈ ਕਿ ਇਕੱਲਾ ਗ੍ਰੰਥੀ ਆ, ਉਹਦੇ ਵਿੱਚ ਪ੍ਰਬੰਧਕ ਵੀ ਨੇ, ਉਹਦੇ ਵਿੱਚ ਸਿੱਖੀ ਦੇ ਪ੍ਰਚਾਰਕ ਵੀ ਨੇ, ਉਹਦੇ ਵਿੱਚ ਮੈਂ ਵੀ ਆ, ਉਹਦੇ ਵਿੱਚ ਸਾਰੇ ਬੰਧਨ ਵਿੱਚ ਨੇ। ਪਰ ਚੇਤਾ ਰੱਖਿਆ ਜੇ, ਇੱਕ ਦਿਨ ਵਾਰੀ ਆਉਣੀ ਜੇ। ਸਤਾਰਾਂ ਸੌ ਈਸਵੀ ਵਿੱਚ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਹੱਥ ਵੱਢ ਕੇ ਸਾੜੇ ਸਨ ਇਹ ਮਸੰਦ ਜਿੰਨੇ ਸੀ। ਇਹ ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਦਾ ਦਰਬਾਰ ਹੈ। ਗਿਣਤੀ ਭੁੱਲ ਕੇ ਘੁੰਮ ਕੇ ਸੂਈ ਫਿਰ ਬਾਰਾਂ ਤੇ ਹੀ ਆਉਂਦੀ ਹੁੰਦੀ ਆ। ਇਹ ਵਾਰੀ ਆਉਣੀ ਹੈ। ਅਰਦਾਸ ਹੈ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ, ਜਿਹੜੇ ਤੇਰੇ ਚਰਨਾਂ ਵਿੱਚ ਆਣ ਕੇ ਝੁਕ ਜਾਇਆ ਕਰਦੇ ਨੇ, ਉਹ ਸੰਸਾਰ ਦੇ ਉੱਤੇ ਸਦਾ ਸਲਾਮਤ ਰਹਿਣ। ਪਾਤਸ਼ਾਹ ਕਹਿੰਦੇ, ਜਿਨ ਮਨ ਭਾਉ ਤਿੰਨਾ ਮਨ ਭਾਉ। ਜਿਨ੍ਹਾਂ ਦੇ ਮਨ ਵਿੱਚ ਰੱਬ ਦਾ ਭੈ ਹੈਗਾ, ਸੰਸਾਰ ਤੇ ਜਿਉਂਦੇ ਰਹਿੰਦੇ ਜੇ। ਆਹ ਤੱਕਿਓ ਜੇ, ਗੁਰੂ ਰਾਮਦਾਸ ਮਹਾਰਾਜ ਦੇ ਦਰਬਾਰ ਤੇ ਆਣ ਕੇ ਇਹਨਾਂ ਨੇ ਮੰਗੀ ਆ ਸਲਾਹ। ਧੰਨ ਗੁਰੂ ਪੰਚਮ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਆ, ਕਹਿੰਦਾ ਸਿੱਖਾ ਇਹ ਕਰ ਲੈਣੀ ਚਾਹੀਦੀ ਮੰਗਣੀ, ਕਹਿੰਦੀ ਮੰਗਣੀ ਹੋ ਜਾਣੀ ਚਾਹੀਦੀ ਹੈ। ਹੁਣ ਤੱਕਿਓ ਜੇ, ਇਹ ਲਾਗੀ ਤੁਰੇ ਨੇ, ਨਾਲ ਸਿੱਖ ਸੰਗਤਾਂ ਨੂੰ ਤੁਰੇ ਲੈ ਜਾਂਦੇ ਨੇ, ਨਾਲੇ ਵਧਾਈਆਂ ਦਿੰਦੇ ਨੇ। ਕਹਿੰਦਾ ਚੰਦੂ ਤੈਨੂੰ ਵਧਾਈਆਂ ਹੋਣ, ਤੂੰ ਪੰਜਵੇਂ ਪਾਤਸ਼ਾਹ ਮਹਾਰਾਜ ਦਾ ਕੁੜਮ ਬਣ ਗਿਆ। ਕਹਿੰਦਾ ਤੈਨੂੰ ਵਧਾਈਆਂ ਹੋਣ। ਹੁਣ ਦਿੱਲੀ ਦੀ ਧਰਤੀ ਤੇ ਜਿਹੜੀਆਂ ਸੰਗਤਾਂ ਸਨ, ਹੁਣ ਜਦੋਂ ਸੰਗਤਾਂ ਦੇ ਨਾਲ ਮਿਲ ਕੇ ਆ ਦਿੱਲੀ ਦੀ ਧਰਤੀ ਵੱਲ ਲਾਗੀ ਤੁਰੇ ਜਾਂਦੇ ਨੇ, ਤਾਂ ਗੁਰੂ ਅਰਜਨ ਦੇਵ ਮਹਾਰਾਜ ਦੇ ਦਰਬਾਰ ਤੇ ਉਹ ਸਿੱਖੀ ਦੀਆਂ ਗੱਲਾਂ ਕਰਦੇ, ਉਹ ਪ੍ਰੇਮ ਦੀਆਂ ਗੱਲਾਂ ਕਰਦੇ, ਉਹ ਗੁਰੂ ਅਰਜਨ ਦੇਵ ਮਹਾਰਾਜ ਦੀਆਂ ਵਡਿਆਈ ਦੀਆਂ ਗੱਲਾਂ ਬੰਗਿਆਂ ਵਾਲਾ ਢਾਡੀ ਜਥੇ ਦੇ ਸਾਥੀ ਗਾ ਕੇ ਹੇ।
ਗੁਰਪੁੱਤਰ ਦੀ ਲਾਗੀਆਂ ਕੀਤੀ ਵਡਿਆਈ, ਗੁਰਪੁੱਤਰ ਦੀ ਲਾਗੀਆਂ ਕੀਤੀ ਵਡਿਆਈ, ਗੁਰਪੁੱਤਰ ਦੀ ਲਾਗੀਆਂ ਕੀਤੀ ਵਡਿਆਈ।
ਲਾਗੀ ਅੰਮ੍ਰਿਤਸਰ ਤੋਂ ਦਿੱਲੀ ਚੱਲਿਆ ਏ, ਘਰ ਚੰਦੂ ਦੇ ਪਹੁੰਚ ਕੇ ਇਉਂ ਬਚਨ ਸੁਣਾਏ, ਘਰ ਚੰਦੂ ਦੇ ਪਹੁੰਚ ਕੇ ਇਉਂ ਬਚਨ ਸੁਣਾਏ।
ਵਰ ਸੋਹਣਾ ਅਸੀਂ ਲੱਭਿਆ, ਤੈਨੂੰ ਹੋਵੇ ਵਧਾਈ।
ਗੁਰਪੁੱਤਰ ਦੀ ਲਾਗੀਆਂ ਕੀਤੀ ਵਡਿਆਈ, ਗੁਰਪੁੱਤਰ ਦੀ ਲਾਗੀਆਂ ਕੀਤੀ ਵਡਿਆਈ। ਸਤਿਗੁਰ ਅਰਜਨ ਦੇਵ ਦਾ ਪੁੱਤਰ ਮਨ ਮੋਹਣਾ, ਉਹਦੇ ਜਿਹਾ ਨਾ ਜੱਗ ਤੇ ਕੋਈ ਗੱਭਰੂ ਹੋਣਾ, ਉਹਦੇ ਜਿਹਾ ਨਾ ਜੱਗ ਤੇ ਕੋਈ ਗੱਭਰੂ ਹੋਣਾ।
ਬਾਜ਼ੀ ਨਾ ਕੋਈ ਮਾਰ ਜੇ, ਕਰ ਦਿਓ ਕੁੜਮਾਈ।
ਗੁਰਪੁੱਤਰ ਦੀ ਲਾਗੀਆਂ ਕੀਤੀ ਵਡਿਆਈ, ਗੁਰਪੁੱਤਰ ਦੀ
ਲਾਗੀਆਂ ਕੀਤੀ ਵਡਿਆਈ।
ਰਾਜਨ ਸੇਖੋਂ ਲਵ ਪ੍ਰੀਤ ਉਹਨੂੰ ਸੀਸ ਝੁਕਾਉਂਦੇ, ਹਰਦਮ ਵਿਦਵਾਨ ਵੀ ਜਸ ਉਹਦਾ ਬਈ ਗਾਉਂਦੇ, ਹਰਦਮ ਵਿਦਵਾਨ ਬਈ ਹੁਣ ਜਸ ਉਹਦਾ ਗਾਉਂਦੇ।
ਕਡਿਆਣੇ ਨੇ ਉਸ ਦੀ ਹੈ ਓਟ ਤਕਾਈ, ਗੁਰਪੁੱਤਰ ਦੀ ਲਾਗੀਆਂ ਕੀਤੀ ਵਡਿਆਈ, ਗੁਰਪੁੱਤਰ ਦੀ ਲਾਗੀਆਂ ਕੀਤੀ ਵਡਿਆਈ, ਗੁਰਪੁੱਤਰ ਦੀ ਲਾਗੀਆਂ ਕੀਤੀ ਵਡਿਆਈ।
ਹੋ ਹੋ।